ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੁੰਦੇ ਨੇ। ਗੁਰਬਾਣੀ ਤੇ ਦੱਸਦੀ ਹੈ ਇਤਿਹਾਸ ਜ਼ਰੂਰੀ ਕਿਉਂ ਹੈ। ਪਾਤਸ਼ਾਹ ਕਹਿੰਦੇ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਪੁੱਤਰਾਂ ਤੋਂ ਸਪੁੱਤਰ ਬਣਨ ਦੇ ਵਾਸਤੇ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਹੈ। ਸਿੱਖ ਕੌਮ ਅੰਦਰ ਇਤਿਹਾਸ ਨੂੰ ਜਿੱਥੇ ਸਾਖੀਆਂ ਦੇ ਰੂਪ ਵਿੱਚ ਸੰਭਾਲਿਆ ਗਿਆ, ਉੱਥੇ ਹੀ ਬਜ਼ੁਰਗਾਂ ਦੇ ਨਾਲ ਸੰਬੰਧਿਤ ਜਿਹੜੀਆਂ ਇਤਿਹਾਸਕ ਘਟਨਾਵਾਂ ਸਨ ਪ੍ਰਮੁੱਖ, ਉਹਨਾਂ ਥਾਵਾਂ ਨੂੰ ਯਾਦਗਾਰ ਦੇ ਵਜੋਂ ਵੀ ਸੁਰੱਖਿਅਤ ਕੀਤਾ ਗਿਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉੱਥੋਂ ਪ੍ਰੇਰਨਾ ਲੈ ਕੇ ਆਪਣੇ ਜੀਵਨ ਨੂੰ ਸਚਿਆਰ ਬਣਾ ਸਕਣ। ਇਸੇ ਸੰਦਰਭ ਦੇ ਵਿੱਚ ਆਪਾਂ ਗੱਲ ਕਰਨੀ ਹੈ ਸਰਹੰਦ ਲੱਗਦੀ ਸ਼ਹੀਦੀ ਸਭਾ ਦੀ। ਇਹ ਕਦੋਂ ਤੇ ਕਿਵੇਂ ਸ਼ੁਰੂ ਹੋਈ ਤੇ ਕਿਹਨਾਂ ਦੁਆਰਾ ਸ਼ੁਰੂ ਕੀਤੀ ਗਈ? ਆਪਾਂ ਨੂੰ ਪਤਾ ਹੈ, ਦੋਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਸੂਬਾ ਸਰਹੰਦ ਨੇ ਸ਼ਹੀਦ ਕਰਵਾ ਦਿੱਤਾ। ਪਹਿਲੀ ਵਾਰੀ ਇਸ ਥਾਂ ਦੀ ਨਿਸ਼ਾਨਦੇਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਦੁਆਰਾ ਕੀਤੀ ਗਈ। ਉਹਨਾਂ ਦੇ ਦੁਆਰਾ ਇੱਥੇ ਚੌਂਕੀ ਸਥਾਪਿਤ ਕੀਤੀ ਗਈ ਤੇ ਉਹਨਾਂ ਸ਼ਹੀਦਾਂ ਨੂੰ ਸਿਜਦਾ ਕੀਤਾ ਗਿਆ। ਫਿਰ ਉਦੋਂ ਬਾਅਦ ਦੇ ਵਿੱਚ ਪੰਜਾਬ ਅੰਦਰ ਫਿਰ ਮੁਗਲਾਂ ਦਾ ਜ਼ੋਰ ਬੜੇ ਵੱਡੇ ਪੱਧਰ ਤੇ ਰਿਹਾ। ਫਿਰ ਸਾਡੇ ਕੋਲੇ ਤਾਰੀਖ ਅੰਦਰ ਗਵਾਹੀ ਮਿਲਦੀ ਹੈ ਵੀ ਜਦੋਂ ਮਿਸਲ ਕਾਲ ਆਇਆ ਤੇ ਸਿੰਘਾਂ ਸਰਹੰਦ ਮਾਰੀ ਹੈ, ਤੇ ਫਿਰ ਇੱਥੇ ਉਸੇ ਜਗ੍ਹਾ ਨੂੰ ਮੁੜ ਪ੍ਰਗਟ ਕੀਤਾ ਗਿਆ ਤੇ ਉੱਥੇ ਚੌਂਕੀ ਬਣਾ ਕੇ ਉਹਦੇ ਉੱਤੇ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ, ਕਿਉਂਕਿ ਉਦੋਂ ਆਦਿ ਗ੍ਰੰਥ ਸਾਹਿਬ ਦੀਆਂ ਬਹੁਤੀਆਂ ਬੀੜਾਂ ਤੇ ਮੌਜੂਦ ਨਹੀਂ ਸਨ ਜੇ। ਤੇ ਫਿਰ ਇਹ ਸਿੰਘਾਂ ਨੇ ਜਗ੍ਹਾ ਪ੍ਰਗਟ ਕੀਤੀ। ਇੱਧਰੋਂ ਪਟਿਆਲੇ ਦੇ ਮੋਢੀ ਬਾਬਾ ਆਲਾ ਸਿੰਘ ਨੇ ਇੱਥੋਂ ਦੀ ਸੇਵਾ ਸੰਭਾਲ ਸੀਗੀ ਜਿਹੜੀ ਉਹ ਆਪਣੇ ਅਧੀਨ ਲੈ ਲਈ। ਮੁੱਢਲੇ ਰੂਪ ਵਿੱਚ ਉਹਨਾਂ ਨੇ ਇੱਥੇ ਸੇਵਾ ਆਰੰਭ ਕਰਵਾਈ। ਫਿਰ ਉਹਨਾਂ ਤੋਂ ਬਾਅਦ ਪਟਿਆਲਾ ਰਿਆਸਤ ਦੇ ਮਹਾਰਾਜਾ ਕਰਮ ਸਿੰਘ ਦੇ ਵਕਤ ਬਹੁਤ ਗੁਰਧਾਮਾਂ ਦੀ ਸੇਵਾ ਹੋਈ ਤੇ ਫਤਿਹਗੜ੍ਹ ਸਾਹਿਬ ਦੇ ਇਸ ਸਥਾਨ ਦੀ ਵੀ ਸੇਵਾ ਹੋਈ। ਮਹਾਰਾਜਾ ਨਰਿੰਦਰ ਸਿੰਘ ਦੇ ਵਕਤ, ਮਹਾਰਾਜਾ ਯਾਦਵਿੰਦਰ ਸਿੰਘ ਹੁਣਾਂ ਦੇ ਵਕਤ ਇਹ ਸਥਾਨ ਹੈ ਜਿਹੜੇ ਉਹ ਮੁਕੰਮਲ ਰੂਪ ਵਿੱਚ ਪ੍ਰਗਟ ਹੋਏ, ਇਹਨਾਂ ਸਥਾਨਾਂ ਦੀ ਸੇਵਾ ਹੋਈ। ਅੰਗਰੇਜ਼ਾਂ ਦਾ ਜਦੋਂ ਵੇਲਾ ਆਇਆ, ਉਦੋਂ ਜਿੱਥੇ ਸਿੱਖਾਂ ਦੇ ਉੱਤੇ ਤਿੰਨ ਪਾਸਿਆਂ ਤੋਂ ਹਮਲੇ ਹੋ ਰਹੇ ਸਨ, ਉਸ ਸਮੇਂ ਦੇ ਅੰਦਰ ਜਦੋਂ ਸਿੱਖ ਆਪਣੀ ਹੋਂਦ ਨੂੰ ਬਚਾਉਣ ਲਈ ਜੂਝ ਰਹੇ ਸਨ, ਇਹਨਾਂ ਵਿੱਚ ਬਹੁਤੀਆਂ ਰਸਮਾਂ ਬ੍ਰਾਹਮਣੀ ਰਹੁ ਰੀਤਾਂ ਦੀਆਂ ਪ੍ਰਗਟ ਹੋ ਗਈਆਂ ਸਨ। ਉਦੋਂ ਸਿੱਖ ਪੰਥ ਦੇ ਮਹਾਨ ਵਕਤਾ, ਕਵੀ, ਵਿਆਖਿਆਕਾਰ, ਗੁਰਬਾਣੀ ਦੇ ਪ੍ਰਬੁੱਧ ਵਿਦਵਾਨ, ਮਹਾਨ ਲਿਖਾਰੀ, ਖੋਜੀ ਗਿਆਨੀ ਠਾਕੁਰ ਸਿੰਘ ਅੰਮ੍ਰਿਤਸਰ ਵਾਲੇ, ਜਿਨ੍ਹਾਂ ਨੇ ਗੁਰਦੁਆਰਿਆਂ ਤੇ ਵੀ ਕਿਤਾਬ ਲਿਖੀ ਹੈ, ਜਿਨ੍ਹਾਂ ਨੇ ਸ਼ਹੀਦ ਬਿਲਾਸ ਵੀ ਲਿਖੇ ਨੇ, ਉਹਨਾਂ ਨੇ ਭਾਈ ਬਚਿੱਤਰ ਸਿੰਘ ਹਰੀਕਾ, ਜਿਹੜੇ ਸਰਹੰਦ ਦੇ ਤਹਿਸੀਲਦਾਰ ਸੀਗੇ ਉਸ ਵਕਤ ਪਟਿਆਲਾ ਰਿਆਸਤ ਦੇ ਅਧੀਨ, ਉਹਨਾਂ ਦੇ ਸਹਿਯੋਗ ਦਾ ਸਦਕਾ ਪਹਿਲੀ ਵਾਰੀ 11, 12, 13 ਪੋਹ 1888 ਈਸਵੀ ਨੂੰ ਸ਼ਹੀਦੀ ਸਭਾ ਹੈ ਜਿਹੜੀ ਉਹ ਲਗਾਈ। ਇਹਦੇ ਤੇ ਗਿਣਤੀ ਦੇ ਹੀ ਲੋਕ ਪਹੁੰਚੇ। ਅਗਲੀ ਵਾਰੀ ਗਿਣਤੀ ਜਿਹੜੀ ਸੀ ਉਹ ਹੋਰ ਵੱਧ ਗਈ ਤੇ ਥੋੜ੍ਹੇ ਸਮੇਂ ਵਿੱਚ ਹੀ ਇਹ ਗਿਣਤੀ ਹਜ਼ਾਰਾਂ ਤੱਕ ਪਹੁੰਚ ਗਈ। ਇਸ ਸਮੇਂ ਤਿੰਨ ਲੰਗਰ ਚੱਲਦੇ ਸਨ ਸਾਂਝੇ ਰੂਪ ਵਿੱਚ, ਪਟਿਆਲਾ ਰਿਆਸਤ ਵੱਲੋਂ, ਮੈਣ ਦੁਆਬ ਦੀ ਸੰਗਤ ਵੱਲੋਂ ਤੇ ਨਾਲ ਅੰਮ੍ਰਿਤਸਰ ਸਾਹਿਬ ਦੀ ਸੰਗਤ ਦੇ ਵੱਲੋਂ। ਪਟਿਆਲਾ ਦੀ ਜਿਹੜੀ ਭੁਜੰਗੀ ਸਭਾ ਸੀਗੀ, ਉਹਦੇ ਵਿਦਿਆਰਥੀ ਇੱਥੇ ਆਉਂਦੇ, ਆਣ ਕੇ ਉਹ ਸੰਗਤ ਦੀ ਸੇਵਾ ਕਰਦੇ, ਉਹ ਪਾਣੀ ਦੇ ਕੜਾਹੇ ਗਰਮ ਕਰਦੇ ਤੇ ਦਿਨ ਚੜ੍ਹਦੇ ਤੱਕ ਹਜ਼ਾਰਾਂ ਸੰਗਤਾਂ ਨੂੰ ਉਹ ਇਸ਼ਨਾਨ ਕਰਵਾ ਦਿੰਦੇ ਸਨ। ਇਹ ਸਭਾ ਦਾ ਇੱਕ ਆਪਣਾ ਮਹੱਤਵ ਹੈਗਾ। ਲੋਕ ਜਦੋਂ ਇਹ ਸਭਾ ਦੇ ਉੱਤੇ ਜਾਂਦੇ ਸਨ, ਬੜੀ ਸਾਦਗੀ ਦੇ ਨਾਲ ਉਸ ਮੰਜ਼ਰ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਉਂਦੇ ਸਨ, ਜਿਸ ਦੀ ਇਹ ਧਰਤੀ ਗਵਾਹ ਹੈ ਜੀ। ਅੱਜ ਮੁੜ ਨੌਜਵਾਨੀ ਦਾ ਮੂੰਹ ਇਧਰਲੇ ਪਾਸੇ ਹੋਇਆ ਹੈ। ਸਾਡੇ ਲਈ ਇਹ ਚੰਗੀ ਗੱਲ ਹੈ। ਹਰ ਨੌਜਵਾਨ ਜੋ ਸ਼ਹੀਦੀ ਸਭਾ ਦੇ ਉੱਤੇ ਜਾ ਰਿਹਾ, ਹਰ ਸੰਗਤ ਦਾ ਜੀ ਜੋ ਸ਼ਹੀਦੀ ਸਭਾ ਦੇ ਉੱਤੇ ਜਾ ਰਿਹਾ, ਉਹਨੂੰ ਉਸ ਵਾਕਿਆਤ ਨੂੰ ਅਨੁਭਵ ਕਰਨਾ ਚਾਹੀਦਾ ਹੈ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਵਾਪਰਿਆ। ਤੇ ਅਸੀਂ ਆਪਣੇ ਉਹਨਾਂ ਬਜ਼ੁਰਗਾਂ ਨੂੰ, ਗਿਆਨੀ ਠਾਕੁਰ ਸਿੰਘ ਜੀ ਹੋਣੀਂ ਤੇ ਭਾਈ ਬਚਿੱਤਰ ਸਿੰਘ ਹੋਣੀਂ ਹਰੀਕਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਉੱਦਮ ਲਿਆ ਤੇ ਸ਼ਹੀਦੀ ਸਭਾ ਸ਼ੁਰੂ ਕੀਤੀ, ਉਹਨਾਂ ਨੂੰ ਸਿਜਦਾ ਕਰਦੇ ਹਾਂ ਤੇ ਨਾਲ ਹੀ ਇਹਨਾਂ ਸ਼ਹੀਦਾਂ ਨੂੰ ਵੀ ਸਿਜਦਾ ਕਰਦੇ ਹਾਂ। ਇਹ ਬਹੁਤ ਜ਼ਰੂਰੀ ਸੀ, ਹਰ ਇੱਕ ਸੱਜਣ ਨੂੰ ਇਸ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਹੈ। ਤੁਸੀਂ ਇਹ ਵੀਡੀਓ ਸੁਣੀ, ਉਹਦੇ ਲਈ ਤੁਹਾਡਾ ਧੰਨਵਾਦ ਹੈ। ਤੁਹਾਨੂੰ ਚੰਗਾ ਲੱਗੇ ਤੇ ਇਸ ਇਤਿਹਾਸ ਨੂੰ ਹੋਰਾਂ ਤੱਕ ਵੀ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।